Punjab 'ਚ ਚੱਲ ਰਹੇ ਵੱਡੇ ਕਿਸਾਨ ਅੰਦੋਲਨ ਦੌਰਾਨ kangana ranaut ਦਾ ਇੱਕ ਟਵੀਟ ਖੂਬ ਵਾਇਰਲ ਹੋਇਆ, ਜਿਸ ਵਿੱਚ ਉਸਨੇ ਇਤਰਾਜ਼ਯੋਗ ਟਿੱਪਣੀ ਕੀਤੀ। ਪੂਰਾ ਪੰਜਾਬ ਕੰਗਨਾ ਦੇ ਖਿਲਾਫ ਖੜ ਗਿਆ। ਇਸ ਟਵੀਟ ਦਾ ਧੁਰਾ ਇੱਕ ਬੇਬੇ ਹੈ। ਤੁਸੀਂ ਇਹਨਾਂ ਦੀ ਫੋਟੋ ਤਾਂ ਜ਼ਰੂਰ ਦੇਖੀ ਹੋਏਗੀ, ਪਰ ਤੁਹਾਨੂੰ ਇਸ ਬੇਬੇ ਨਾਲ ਮਿਲਵਾਉਂਦੇ ਆ ਤੇ ਕਿਵੇਂ ਇਹ ਦੇ ਰਹੇ ਨੇ ਕੰਗਨਾ ਨੂੰ ਜਵਾਬ ਤੇ ਨਾਲੇ ਨੇਕ ਨਸੀਹਤਾਂ।
ਮੇਰੇ ਬਾਰੇ ਇੱਥੇ ਰੱਖ ਲਾ ਕੇ ਕੋਈ ਬੁੜੀ ਸੌ ਰੁਪਈਆ ਲਾਉਂਦੀ, ਇੱਥੇ ਤੇ ਰੌਲਾ ਪੈ ਗਿਆ ਸਾਰੇ ਪਿੰਡ 'ਚ, ਸਾਰੇ ਇੱਥੇ ਅਸਲੇ ਭਾਰਤ 'ਚ ਕਿ ਸੌ ਰੁਪਈਆ। ਇਹ ਤੇਰਾ ਭਲਾ ਹੋ ਜੇ ਜੀ ਦਾ, ਸੌ ਰੁਪਈਆ ਮੇਰੇ ਕਿਸ ਕੰਮ ਆਊਗਾ? ਮੇਰਾ ਭਾਵੇਂ ਦਸ ਹਜ਼ਾਰ ਦਾ ਨੁਕਸਾਨ ਹੋ ਜੇ ਤੇ ਨਰਮਾ ਚੁੱਕ ਕੇ ਮੇਰਾ ਕੋਈ ਭਾਵੇਂ ਆਪਦੇ ਘਰੋਂ ਲੈ ਜੇ ਰੱਖ ਲਾ, ਤੇ ਵੀ ਮੈਂ ਉੱਥੇ ਸੌ ਰੁਪਈਏ ਪਿੱਛੇ ਜਾਊਂਗੀ? ਮੈਨੂੰ ਫਸਲ ਨਹੀਂ ਲੋੜੀ ਦੀ। ਗਲਤ ਬੋਲਦੀ ਹੈ, ਇਸ ਤਰ੍ਹਾਂ ਨਾ ਬੋਲੇ ਮੈਨੂੰ।
ਇਹ ਨੇ ਮਹਿੰਦਰ ਕੌਰ, ਉਮਰ ਅੱਸੀ ਸਾਲ, ਜ਼ਿਲ੍ਹਾ ਬਠਿੰਡਾ, ਪਿੰਡ ਬਹਾਦਰਗੜ੍ਹ ਜੰਡੀਆਂ। ਇਹ ਬੇਬੇ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਨੇ। ਸਿਰ ਤੇ ਬਸੰਤੀ ਚੁੰਨੀ ਲੈ ਕੇ ਹੱਥ 'ਚ ਕਿਸਾਨੀ ਸੰਘਰਸ਼ ਦਾ ਝੰਡਾ ਫੜੀ ਹੋਈ ਇਹਨਾਂ ਦੀ ਤਸਵੀਰ ਖੂਬ ਵਾਇਰਲ ਹੋਈ। ਹੋਰ ਤਾਂ ਹੋਰ, ਬਾਲੀਵੁੱਡ ਅਦਾਕਾਰਾ kangana ranaut ਨੇ ਵੀ ਇਹਨਾਂ ਦੀ ਫੋਟੋ ਨੂੰ ਸ਼ੇਅਰ ਕੀਤਾ। ਹਾਲਾਂਕਿ ਕੰਗਨਾ ਦਾ ਮਕਸਦ ਕੁਝ ਹੋਰ ਸੀ। ਕੰਗਨਾ ਨੇ ਟਵੀਟ ਕਰ ਬੇਬੇ ਮਹਿੰਦਰ ਕੌਰ ਨੂੰ ਸ਼ਾਹੀਨ ਬਾਗ ਧਰਨੇ ਤੇ ਬੈਠੀ ਦਾਦੀ ਬਿਲਕਸ ਕਿਹਾ ਸੀ ਤੇ ਲਿਖਿਆ ਸੀ ਕਿ ਸੌ ਰੁਪਏ 'ਚ ਇਹ ਲੋਕ ਧਰਨੇ ਦੇਣ ਦੇ ਲਈ ਮਿਲ ਜਾਂਦੇ ਨੇ। ਹਾਲਾਂਕਿ ਬਾਅਦ 'ਚ ਵਿਰੋਧ ਤੋਂ ਬਾਅਦ ਕੰਗਨਾ ਨੇ ਟਵੀਟ ਡਿਲੀਟ ਕਰ ਦਿੱਤਾ ਸੀ, ਪਰ ਸੋਸ਼ਲ ਮੀਡੀਆ ਤੇ ਕੰਗਨਾ ਦਾ ਟਵੀਟ ਅੱਗ ਵਾਂਗ ਫੈਲਿਆ ਤੇ ਪੰਜਾਬ ਦੇ ਲੋਕਾਂ ਨੇ ਇਸ ਬੜਬੋਲੀ ਅਦਾਕਾਰਾ ਨੂੰ ਖੂਬ ਕੋਸਿਆ। ਤੇ ਅੱਜ ਤਾਂ ਬੇਬੇ ਨੇ ਵੀ ਕੰਗਨਾ ਨੂੰ ਜਵਾਬ ਦਿੱਤਾ ਹੈ, ਕਿਉਂਕਿ ਉਮਰ ਦੀ ਇਸ ਦਹਿਲੀਜ਼ ਤੇ ਪਹੁੰਚੀ ਮਹਿੰਦਰ ਕੌਰ ਨੇ ਆਪਣੇ ਹੱਥੀਂ ਖੇਤੀ ਕੀਤੀ ਹੈ। ਮਿੱਟੀ 'ਚ ਮਿੱਟੀ ਹੋਈ ਇਹ ਬੇਬੇ ਖੇਤੀ 'ਚ ਹੀ ਰੁੱਝ ਕੇ ਕੁੱਬੀ ਹੋ ਗਈ। ਇਸ ਲਈ ਕਿਵੇਂ ਕੋਈ ਇਸ ਤਰ੍ਹਾਂ ਦੇ ਸ਼ਬਦ ਬਰਦਾਸ਼ਤ ਕਰ ਜਾਏਗਾ?
ਅਸੀਂ ਕੀ ਜਾਣਦੇ ਹੁਣ ਕਿੱਥੇ ਉਹਨੇ ਸੌ ਰੁਪਈਆ ਮੈਨੂੰ ਪੁੱਛ ਲਿਆ, ਫਿਰ ਤਾਂ ਚੋਣੀਆਂ ਨਰਮ ਚੁਗਦੀਆਂ ਫਿਰਦੀਆਂ ਤੇ ਛੇ ਸੌ ਰੁਪਈਆ ਦਿੰਦੇ ਆ ਕੁਆਂਟਲ ਦਾ, ਤੇ ਉਹ ਕੁਆਂਟਲ ਨਰਮਾ ਚੁਗਦੇ ਮੈਂ ਸੱਤ ਸੌ ਦੇਵਾਂਗੀ। ਤੇ ਚੋਣੀਆਂ ਦੀ ਰਾਖੀ ਮੈਂ ਜਾਣਾ, ਹੁਣ ਕੰਡਾ ਲੈ ਕੇ ਜਾਵਾਂਗੇ ਤੇ ਉਹਨਾਂ ਦੀ ਰਾਖੀ ਨਾ ਰੱਖਾਂਗੇ, ਨਰਮਾ ਗਾਂਹ ਪਿਛਾਂਹ ਜੇ ਨਾ ਤਾਂ ਉਹਨਾਂ ਦਾ ਮੂੰਹ ਕਾਲਾ ਨਾ ਸਾਡਾ। ਤੇ ਮੈਂ ਇੰਨਾ ਨਰਮਾ ਛੱਡ ਕੇ ਕੀ ਭਾਅ ਦਾ, ਪੰਜ ਹਜ਼ਾਰ ਦੇ ਭਾਅ ਦਾ, ਤੇ ਮੈਂ ਉੱਥੇ ਸੌ ਰੁਪਈਆ ਲੈ ਕੇ ਜਾਊਂਗੀ? ਗਲਤ ਬੋਲਦੀ, ਕਮਲੀ ਆ ਉਹ। ਇਸ ਤਰ੍ਹਾਂ ਨਾ ਕਰੇ ਵੀ ਇਸ ਜਿਹੇ ਬੋਲਣ ਵਾਲੇ ਤੇ ਲਾਹਨਤ ਹੈ। ਮੈਂ ਤਾਂ ਪਾਣੀ ਲਾਉਣ ਜਾਊਂਗੀ, ਉਹਨੂੰ ਕੀ ਪਤਾ ਵੀ ਖੇਤੀ ਕੀ ਹੁੰਦੀ ਹੈ, ਕਮਾਈ ਕਿਸਾਨਾਂ ਦੀ ਕੀ ਹੁੰਦੀ ਹੈ।
ਜਦੋਂ ਗਰਮੀ ਹੁੰਦੀ ਹੈ, ਮੁੜਕਾ ਆਉਂਦਾ ਹੈ, ਖੂਨ ਗਰਮ ਹੁੰਦਾ ਹੈ, ਰਲ ਕੇ ਪੈਸਾ ਬਣਦਾ ਹੈ। ਕਿਸਾਨੀ ਦਾ ਪੈਸਾ ਔਖਾ ਬਣਾਉਣ ਬਹੁਤ ਔਖਾ ਹੈ। ਕੋਈ ਫੀਮ ਬਲੈਕ ਥੋੜ੍ਹਾ ਹੀ ਕਰੀ ਹੈ। ਧੁੱਪੇ ਛਾਵੇਂ, ਛਾਵਾਂ ਧੁੱਪਾਂ ਸਹਿ ਕੇ ਫੇਰ ਪੈਸਾ ਬਣਦਾ ਹੈ, ਫੇਰ ਪੈਸਾ ਬਣਦਾ ਹੈ। ਬਹੁਤ ਔਖਾ ਪੈਸਾ ਹੈ। ਦਸਾਂ ਨਹੁੰਆਂ ਦੀ ਕਮਾਈ ਤੇ ਕਿਸਾਨਾਂ ਦੇ ਹੱਕ ਤੇ ਲੱਗੇ, ਪਰ ਸਾਨੂੰ ਜਿਹੜੀਆਂ ਇਹੋ ਜਿਹੀਆਂ ਤੂੰ ਤਾਂ ਲਾਉਂਦੀਆਂ ਨਾ ਲਾਵੇ, ਤੇ ਕਮਾਈ ਕਰਕੇ ਕੰਮਾਂ 'ਚ ਨਹੀਂ ਪੂਰੇ ਆਉਂਦੇ। ਤੇ ਸੌ ਰੁਪਏ ਪਿੱਛੇ ਗਿਆ ਤੇ ਮੇਰਾ ਭਾਵੇਂ ਪਿੱਛੇ ਹਜ਼ਾਰ ਦਾ ਨੁਕਸਾਨ ਹੋ ਜੇ। ਪਾਣੀ ਦੀ ਵਾਰੀ ਲੰਘੀ ਜਾਵੇ ਤੇ ਪਾਣੀ ਕਿਵੇਂ ਲਾਵਾਂਗੇ ਰੱਖ ਲਾ, ਤੇ ਮੈਂ ਉੱਥੇ ਉੱਥੇ ਸੌ ਰੁਪਏ ਲੈ ਕੇ ਜਾ ਵੜੂੰਗੀ। ਮੇਰੇ ਹਫ਼ਤੇ 'ਚ ਦੋ ਤਾਂ ਵਾਰੀਆਂ ਹੀ ਆ ਜਾਂਦੀਆਂ, ਤੇ ਮੈਂ ਉੱਥੋਂ ਕਿੱਥੋਂ ਮੁੜੂੰਗੀ ਉੱਥੇ ਸੌ ਰੁਪਏ ਲੈ ਕੇ ਦਿੱਲੀੋਂ? ਮੈਨੂੰ ਘਰੇ ਕੰਮ ਨਹੀਂ, ਤੇ ਨਰਮਾ ਚੁਗਣ ਵਾਲੀਆਂ ਚੋਣੀਆਂ, ਟੀਂਡੇ ਤੋੜਨ ਵਾਲੇ, ਕਣਕਾਂ ਬੀਜਣ ਵਾਲੀਆਂ। ਇਸ ਤਰ੍ਹਾਂ ਨਾ ਬੋਲੇ,
ਹੋਰ ਤਾਂ ਹੋਰ ਬੇਬੇ ਨੇ ਕੰਗਨਾ ਨੂੰ ਇੱਕ ਨੇਕ ਸਲਾਹ ਵੀ ਦਿੱਤੀ ਹੈ।
ਇਸ ਤਰ੍ਹਾਂ ਵੀ ਇਸ ਤਰ੍ਹਾਂ ਗਲਤ ਬੋਲਣਾ ਤੇ ਉਹਨੂੰ ਕੋਈ ਚੰਗਾ ਕੰਮ ਹੈ ਕੋਈ? ਇਹ ਕੋਈ ਕੀਮਤੀ ਚੰਗੀ ਗੱਲ ਕਰੀ, ਸ਼ਬਦ ਚੰਗਾ ਬੋਲੇ, ਕੋਈ ਰੱਬ ਦਾ ਨਾਂ ਲਵੇ, ਨਿੰਦਿਆ ਨਾ ਕਿਸੇ ਦੀ ਕਰੇ, ਨਿੰਦਿਆ ਚੰਗੀ ਨਹੀਂ ਹੁੰਦੀ। ਇਸ ਤਰ੍ਹਾਂ ਗਲਤ ਨਾ ਬੋਲੇ ਕੋਈ। ਜੇ ਭਲਾ ਨਾ ਹੋਵੇ ਤਾਂ ਬੁਰਾ ਵੀ ਨਹੀਂ ਕਰੇ, ਸਰਬੱਤ ਦਾ ਭਲਾ ਮੰਗੇ, ਸਭ ਦਾ ਭਲਾ ਹੋਏ, ਰੱਬ ਸਭ ਨੂੰ ਦੇਵੇ। ਤੇ ਮੋਦੀ ਕਿਸਾਨਾਂ ਦੇ ਜਿਹੜੇ ਮੰਗਾਂ ਪੂਰੀਆਂ ਕਰੇ, ਜਿਹੜੀਆਂ ਤਿੰਨ ਕਾਨੂੰਨ ਗਲਤ ਛਾਪੇ ਉਹ ਆਪਦੇ ਵਾਪਸ ਲਵੇ, ਤੇ ਕਿਸਾਨਾਂ ਨੂੰ ਤਾਂ ਓਨਾ ਚਿਰ ਵੀ ਸੜਕਾਂ ਤੇ ਰੋਲਣਾ ਨਹੀਂ, ਤੇ ਕਿਸਾਨਾਂ ਤੇ ਰਹਿਮ ਕਰੇ, ਉਹਨਾਂ ਤੇ ਦਇਆ ਕਰੇ, ਕੁਹਾੜਾ ਨਾ ਧਰੇ ਕਿਸਾਨਾਂ ਤੇ, ਉਹਨਾਂ ਤੇ ਰਹਿਮ ਕਰੇ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰੇ। ਔਖੇ ਹੁੰਦੇ ਆ, ਸਿਆਲਾਂ 'ਚ ਪੈਂਦੇ, ਉੱਥੇ ਧੁੱਪੇ ਭੁੱਖੇ ਤੇ ਬੈਠੇ ਐ, ਤੇ ਆਪਦੇ ਮੰਗਾਂ ਪੂਰੀਆਂ ਕਰੇ। ਆਪਦੇ ਕੰਮਾਂ 'ਚ ਨਹੀਂ ਪੂਰੇ ਹੁੰਦੇ ਕਿਸਾਨ ਤਾਂ। ਇਹ ਜੇ ਵਿਹਲੇ ਕੰਮ ਵਾਲੇ ਕਿਸਾਨ, ਕਿਸੇ ਦੀ ਪਾਣੀ ਦੀ ਵਾਰੀ ਟੱਪੀਂਦੇ, ਕਿਸੇ ਨੇ ਕਣਕ ਬੀਜਣੀ ਹੈ, ਕਿਸੇ ਨੇ ਕੋਰ ਭਿਉਣੀ ਹੈ, ਕਿਸੇ ਨੇ ਰੇਹ ਪਾਉਣੀ ਹੈ, ਤੇ ਕਿੰਨੇ ਵੀ ਔਖੇ ਹੋਈ ਜਾਂਦੇ। ਕੋਈ ਕਿਸਾਨ ਬੰਦੇ ਉੱਥੇ ਕਿਤੇ ਬੁੜੀਆਂ ਔਖੀਆਂ ਹੁੰਦੀਆਂ, ਕੋਈ ਪਸ਼ੂ ਸਾਂਭਦੀ ਹੈ, ਕੋਈ ਬੱਚੇ ਹੈ, ਕੋਈ ਕਿਵੇਂ ਔਖੇ ਹੁੰਦੇ ਹੈ। ਇਹ ਬਹੁਤ ਸੰਘਰਸ਼ ਕਿਸਾਨਾਂ ਦਾ ਔਖਾ ਹੈ, ਉਹਨਾਂ ਨੂੰ ਤੰਗ ਨਾ ਕਰੇ।
ਹਾਲਾਂਕਿ ਦਿਲਚਸਪ ਗੱਲ ਇਹ ਹੈ ਕਿ ਬੇਬੇ ਕੰਗਨਾ ਨੂੰ ਜਾਣਦੀ ਨਹੀਂ ਹੈ। ਬਸ ਜਦੋਂ ਸੌ ਰੁਪਏ ਦਿਹਾੜੀ ਲੈ ਕੇ ਧਰਨਾ ਦੇਣ ਵਾਲਾ ਬਿਆਨ ਇਹਨਾਂ ਤੱਕ ਪਹੁੰਚਿਆ ਤਾਂ ਇੱਕ ਕਿਰਤੀ ਨੂੰ ਗੁੱਸਾ ਆਉਣਾ ਤਾਂ ਲਾਜ਼ਮੀ ਹੀ ਸੀ।
ਮੇਰੇ ਬਾਰੇ ਇੱਥੇ ਰੱਖ ਲਾ ਕੇ ਕੋਈ ਬੁੜੀ ਸੌ ਰੁਪਈਆ ਲਾਉਂਦੀ ਇੱਥੇ ਤੇ ਰੌਲਾ ਪੈ ਗਿਆ ਸਾਰੇ ਪਿੰਡ 'ਚ, ਸਾਰੇ ਇੱਥੇ ਅਸਲੇ ਭਾਰ ਚੱਕ ਕੇ ਸੌ ਰੁਪਈਆ, ਇਹ ਤੇਰਾ ਭਲਾ ਹੋ ਜਾਏ ਜੀ ਦਾ, ਸੌ ਰੁਪਈਆ ਮੇਰੇ ਕਿਸ ਕੰਮ ਆਊਗਾ? ਮੇਰਾ ਭਾਵੇਂ ਦਸ ਹਜ਼ਾਰ ਦਾ ਨੁਕਸਾਨ ਹੋ ਜੇ ਤੇ ਨਰਮਾ ਚੁੱਕ ਕੇ ਮੇਰਾ ਕੋਈ ਭਾਵੇਂ ਆਪਦੇ ਘਰੋਂ ਲੈ ਜੇ ਰੱਖ ਲਾ, ਤੇ ਵੀ ਮੈਂ ਉੱਥੇ ਸੌ ਰੁਪਈਏ ਪਿੱਛੇ ਜਾਊਂਗੀ, ਮੈਨੂੰ ਫਸਲ ਨਹੀਂ ਲੋੜੀ ਦੀ। ਗਲਤ ਬੋਲਦੀ ਹੈ, ਇਸ ਤਰ੍ਹਾਂ ਨਾ ਬੋਲੇ ਮੈਨੂੰ। ਨਾ ਮੈਂ ਦੇਖਿਆ ਹੀ ਨਹੀਂ ਹੁਣ, ਮੈਂ ਕੀ ਜਾਣਦੀ ਹਾਂ ਕੌਣ ਹੈ, ਅਨਪੜ੍ਹ ਬੁੜੀ ਹਾਂ ਮੈਂ ਰੱਖ ਲਾ ਵੀ ਇੱਥੇ ਕੰਮਾਂ 'ਚ ਨਹੀਂ ਪੂਰੀ ਟੀਮ ਕਿਤੇ ਪੂਰੀਆਂ ਆਉਂਦੀਆਂ। ਕਦੇ ਪਸ਼ੂ ਨਾਲ ਸਾਂਭ ਲਏ, ਕਦੇ ਨੀਰਾ ਪਾ ਲਏ, ਕਦੇ ਖੇਤ ਜਾ ਵੜੇ। ਅਸੀਂ ਇੱਥੇ ਟੀਵੀਆਂ ਵੇਖਦੇ ਰਹਿੰਦੇ ਹਾਂ। ਉਹ ਵਿਹਲੇ ਬੰਦਿਆਂ ਦਾ, ਪੜ੍ਹੇ ਲਿਖਿਆਂ ਦਾ ਕੰਮ ਆ, ਸਾਡਾ ਕੰਮ ਨਹੀਂ। ਸਾਡਾ ਤਾਂ ਕੰਮਾਂ ਨਾਲ ਵਿਹਾਰ ਹੈ, ਟੀਵੀਆਂ ਟੂਵੀਆਂ ਵੇਖਣ ਦਾ ਟਾਈਮ ਹੀ ਨਹੀਂ ਲੱਗਦਾ। ਉਹ ਨਿਆਣੇ ਬੱਚਿਆਂ ਦਾ ਕੰਮ ਹੋਦਾ, ਮੇਰਾ ਬੁੱਢੀ ਦਾ ਉੱਥੇ ਟੀਵੀ ਵੇਖਣ ਦਾ ਕੀ ਕੰਮ? ਤੇ ਕੀ ਮੈਂ ਉਹਨੂੰ ਵਿਚਾਰੀ ਨੂੰ ਜਾਣਦੀ ਹਾਂ? ਮੈਂ ਨਹੀਂ ਉਹਨੂੰ ਜਾਣਦੀ।
ਬੇਬੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਸਲਾਹ ਦੇ ਰਹੇ ਨੇ, ਕਿਉਂਕਿ ਹੱਡ ਚੀਰਵੀਂ ਠੰਡ 'ਚ ਸੜਕਾਂ ਤੇ ਬੈਠੇ ਕਿਸਾਨਾਂ ਦਾ ਦੁੱਖ ਵੀ ਇਹਨਾਂ ਦੇ ਦਿਲ ਨੂੰ ਖਾਂਦਾ ਹੈ।
ਕਿੰਨੀਆਂ ਕਿੰਨੀਆਂ ਵੀ ਖਰਚੇ ਪੈਂਦੇ, ਬਹੁਤ ਖੇਤੀ ਦੇ ਖਰਚਾ ਪੈਂਦਾ, ਬਚਦਾ ਨਹੀਂ ਕਿਸਾਨਾਂ ਨੂੰ ਕੁਛ। ਜੇ ਬਚਦਾ ਹੋਵੇ ਤਾਂ ਕਿਸਾਨ ਨਾ ਤੇਲ ਪੰਪ ਲੈ ਲੈਣ, ਫੈਕਟਰੀਆਂ ਲਾ ਲੈਣ। ਕਿਸਾਨਾਂ ਨੂੰ ਬਚਤ ਨਹੀਂ, ਉਹ ਤਾਂ ਦਿਹਾੜੀ ਮਜ਼ਦੂਰੀ ਮਸਾਂ ਪੱਲੇ ਪੈਂਦੀ ਹੈ। ਸਪਰੇਆਂ ਚੱਕਦੇ ਹੈ, ਸਪਰੇਅ ਚੜ੍ਹ ਜਾਂਦੀ ਹੈ, ਬੁੜੀਆਂ ਰੰਡੀਆਂ ਹੁੰਦੀਆਂ, ਬੱਚਿਆਂ ਦੇ ਬਾਪ ਮਾਂ ਪਿਓ ਮਰ ਜਾਂਦੇ ਹੈ, ਸਪਰੇਅ ਚੱਕਦੇ ਹੈ। ਖੇਤੀ ਬਹੁਤ ਔਖੀ ਹੈ ਤੇ ਕਿਸਾਨਾਂ ਤੇ ਮੋਦੀ ਦਇਆ ਕਰੇ। ਉਹਨੂੰ ਕੀ ਪਤਾ ਸਪਰੇਅ ਕਿਵੇਂ ਚੱਲਦੀ, ਕਿਵੇਂ ਚੜ੍ਹਦੀ ਹੁੰਦੀ ਹੈ ਤੇ ਕਿਵੇਂ ਬੰਦੇ ਮਰਦੇ ਹੈ। ਸਪਰੇਆਂ ਨਾਲ ਚੜ੍ਹ ਜਾਂਦੀਆਂ ਤੇ ਹਸਪਤਾਲਾਂ 'ਚ ਸਿੱਟੇ ਜਾਂਦੇ, ਕੋਈ ਵਧੀ ਹੁੰਦੀ ਤੇ ਵੱਜ ਜਾਂਦਾ ਤੇ ਨਹੀਂ ਪਾਰ ਟੱਪ ਜਾਂਦਾ। ਐਡਾ ਕੁਹਾੜਾ ਕੋਈ ਮੌਤ ਨੂੰ ਮਾਸੀ ਆ। ਜਿਹੜੇ ਕਿਸਾਨ ਢੋਲਕੀ ਚੱਕ ਕੇ ਏਡੀਆਂ ਏਡੀਆਂ ਪੱਚੀ ਪੱਚੀ ਕਿਲੋ ਦੀਆਂ ਢੋਲਕੀਆਂ ਚੱਕੀ ਫਿਰਦੇ ਆ, ਤੇ ਉਹ ਬੰਦੇ ਨਹੀਂ ਜੀ ਤਾਂ ਉਹਨਾਂ ਦਾ ਕਰਦਾ ਸੀ ਵੀ ਕੂਲਰਾਂ ਥੱਲੇ ਬੈਠੀਏ, ਤੇ ਉਹ ਐਡੇ ਐਡੇ ਝੋਨੇ ਪਾਲਦੇ ਤੇ ਕਦੇ ਨਰਮੇ ਪਾਲਦੇ ਆ ਤੇ ਦੁਪਹਿਰੇ ਸਿਖਰ ਤੋਂ ਔਖੇ ਹੁੰਦੇ ਫਿਰਦੇ ਆ। ਠੰਡ ਤੱਤੇ ਪਾਣੀ ਨਾਲ ਉਹਨਾਂ ਨੂੰ ਜਾ ਕੇ ਕਿੰਨੀਆਂ ਬਿਮਾਰੀਆਂ ਲੱਗਦੀਆਂ ਜਦੋਂ ਗਰਮੀ 'ਚ ਔਖੇ ਹੁੰਦੇ ਆ, ਟਾਈਫਾਇਡ ਉਹਨਾਂ ਨੂੰ ਹੋ ਜਾਂਦੇ ਆ, ਗਰਮੀਆਂ 'ਚ ਉਹ ਫੁੜਕਦੇ ਆ। ਬਹੁਤ ਔਖਾ ਕੰਮ ਹੈ ਕਿਸਾਨੀ ਦਾ। ਕੋਈ ਆਪਦੇ ਕੰਮ ਕਰਨ, ਕਿਉਂ ਭਾਏ ਉੱਥੇ ਸੜਕਾਂ ਤੇ? ਉਹ ਆਪਦੇ ਕੱਪੜੇ ਗਰਮ ਪਾ ਕੇ ਬਹਿੰਦੇ ਤੇ ਉਹ ਭੁੰਜੇ ਲਿਟ ਜਾਂਦੇ ਆ। ਕਿਸਾਨ ਪਾਣੀ ਲਾਉਂਦੇ ਤੇ ਮੇਰੇ ਮੈਂ ਲਾਉਂਦੀ ਰਹੀ ਤੇ ਮੁੜ ਕੇ ਨਾ ਮੱਛਰ ਖਾ ਜਾਂਦਾ ਪੈਰਾਂ ਨੂੰ ਗਰਮੀ ਨਾਲ। ਤੇ ਪਾਲੇ 'ਚ ਜਦੋਂ ਅਸੀਂ ਪਾਣੀ ਲਾਉਣ ਜਾਂਦੇ ਹਾਂ ਸਿਆਲ ਦੇ ਮਹੀਨੇ, ਉੱਤੇ ਕਣੀਆਂ ਵੀ ਆ ਜਾਂਦੀਆਂ, ਭਿੱਜ ਵੀ ਜਾਂਦੇ ਹਾਂ। ਬਾਹਰ ਜਦੋਂ ਝੱਖੜ ਝੋੜੇ ਆਉਂਦੇ ਆ, ਉੱਤੋਂ ਦੀ ਝਾਫੇ ਉੱਡਦੇ ਆ, ਦਰਖਤ ਉੱਡਦੇ ਆ, ਖਾਲਾਂ 'ਚ ਪਏ ਪਏ ਕਿੰਨੇ ਆਉਂਦੇ ਕਿ ਉੱਤੋਂ ਹੀ ਝਾਫੇ ਟੱਪ ਜਾਂਦੇ ਆ। ਕਿਸਾਨੀ ਬਹੁਤ ਔਖੀ ਹੈ ਭਾਈ ਬੱਚਿਓ।
ਪੰਜਾਬ ਦਿੱਲੀ ਦੀਆਂ ਬਰੂਹਾਂ ਤੇ ਬੈਠਾ ਹੈ। ਮੋਦੀ ਸਰਕਾਰ ਵੱਲੋਂ ਲਿਆਂਦੇ ਖੇਤੀ ਕਾਨੂੰਨ ਖਿਲਾਫ ਲੱਖਾਂ ਕਿਸਾਨਾਂ ਦੀ ਆਵਾਜ਼ ਕੇਂਦਰ ਸਰਕਾਰ ਨੂੰ ਵੀ ਪਰੇਸ਼ਾਨ ਕਰ ਰਹੀ ਹੈ। ਇਸ 'ਚ ਵੱਡੀ ਗੱਲ ਇਹ ਹੈ ਕਿ ਇਸ ਅੰਦੋਲਨ 'ਚ ਜ਼ਿਆਦਾਤਰ ਸੱਤਰ ਤੋਂ ਅੱਸੀ ਸਾਲ ਦੇ ਬਜ਼ੁਰਗ ਨੇ, ਜਿਨ੍ਹਾਂ ਨੇ ਪੂਰੀ ਉਮਰ ਖੇਤੀ ਕਰ ਹੰਢਾ ਦਿੱਤੀ ਤੇ ਹੁਣ ਪੀੜ੍ਹੀਆਂ ਨੂੰ ਬਚਾਉਣ ਲਈ ਸੰਘਰਸ਼ ਤੇ ਡਟੇ ਨੇ।